ਚਲੋ ਠੀਕ ਆ, ਨਾਲੇ ਨਾਲ ਰਹੋ ਤੁਸੀਂ।
ਠੀਕ ਆ, ਤੁਹਾਡੇ ਨਾਲੇ ਆ, ਉਹਦਾ ਆਸ਼ੀਰਵਾਦ ਨਾਲੇ ਆ ਭਾਈ।
ਅਰੇ ਕਹਿ ਦੋ ਵੀ ਇਹ ਮੇਰੇ ਆ, ਰਵਿੰਦਰ ਦੇ ਨਹੀਂ ਹੈਗੇ।
ਹਾਂ ਨਾ, ਤੇਰੇ ਉਹੀ ਤੇ ਉਹਦੇ ਆ ਜਿਹੜੇ ਇਹਨੂੰ ਦਿੱਤੇ ਆ।
ਮੇਰੇ ਆ।
ਠੀਕ ਆ, ਠੀਕ ਆ।
ਪੈਸੇ ਚ ਮੁੜ ਕੇ ਆਣੇ ਚਾਹੀਦੇ ਘਰ।
ਚਾਰ ਸੌ ਚ ਹੈ।
ਚਾਰ ਸੌ ਚ ਘਰ ਮੁੜ ਕੇ ਆਣੇ ਚਾਹੀਦੇ।
ਹਾਂ।
ਮੱਟ ਕਿਵੇਂ ਲੱਛਣ ਕਰਨ ਲੱਗੀ ਵੀ ਆ। ਉੱਦਾਂ ਆਪਣੇ ਸੱਸ ਸਹੁਰੇ ਦੀ ਬੇਇੱਜ਼ਤੀ ਕਰਦੀ ਰਹਿੰਦੀ ਆ, ਹੁਣ ਪੈਰੀ ਹੱਥ ਲਾ ਲਾ ਦਿਖਾ ਰਹੀ ਆ। ਬੇਅਕਲ ਜੀ ਕਿਵੇਂ ਕਰ ਰਹੀ ਆ, ਮੇਰੇ ਆ, ਮੇਰੇ ਆ। ਮੱਟ ਗਈ ਆ ਟੂਰ 'ਤੇ, ਹੁਣ ਇਹਦੀ ਸੀਰੀਜ਼ ਆਊਗੀ। ਜਿੰਨੀਆਂ ਵੀਡੀਓ ਪਾਊਗੀ ਉਨੀਆਂ ਆਪਾਂ ਪਾਵਾਂਗੇ। ਪੂਰੀਆਂ ਦੇਖਿਓ, ਸਵਾਦ ਲਿਓ, ਆਨੰਦ ਮਾਣਿਓ ਸਾਰੇ ਜਣੇ।
ਏਅਰਪੋਰਟ ਨੂੰ ਚੱਲੇ ਆ ਜੀ ਅਸੀਂ, ਸਾਡਾ ਫਲ- ਜਿਹੜਾ ਜਹਾਜ਼ ਹੈ ਜੀ ਉਹ ਮਿਸ ਹੋ ਰਿਹਾ, ਕਿਆ ਕਰੀਏ।
ਹਾਂ।
ਹੁਣ ਜਾਣਾ ਸਾਨੂੰ ਤੈਨੂੰ ਵੀ ਕੀ ਮੈਂ ਵੀ ਨਹੀਂ। ਹਾਏ ਰੱਬਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ।
ਮੈਂ ਚੱਲੀ ਆ, ਤੁਸੀਂ ਮੇਰੀ ਫਲਾਈਟ ਲੇਟ ਹੋ
ਹਾਂ, ਬਸ ਸੱਚੀ ਉੱਥੇ ਦੇ ਆ ਜਦੋਂ ਹਜ਼ੂਰ ਸਾਹਿਬ ਨੂੰ ਮੈਂ ਗਿਆ ਤਾਂ।
ਇਹ ਜਹਾਜ਼ ਉੱਥੇ ਲੱਗਦੀਆਂ ਹਨਾ।
ਹਜ਼ੂਰ ਸਾਹਿਬ ਨੂੰ ਗਿਆ ਤਾਂ
ਖੋਲ ਦੋ ਇਹਨੂੰ, ਬਾੜ ਦੋ। ਤੇ ਲਓ ਜੀ, ਪੈਕਿੰਗ ਸਾਡੀ ਹੁਣ ਸਾਰੀ ਰੈਡੀ ਹੈ। ਜੈਸਮੀਨ ਨੇ ਤਾਂ ਬੈਗ ਆ ਦੂਆ ਵੀ ਪਾ ਲਿਆ, ਹੈਂਡ ਬੈਗ ਹੈ।
ਤੇ ਪਾਪਾ ਦਾ।
ਹਾਂ।
ਫਿਰ ਥੋੜਾ ਜਿਹਾ ਨਾਲ ਬੜਾ ਚਾਹੀਦਾ ਕੋਈ ਬੰਦਾ।
ਹਾਂ।
ਤਾਂ ਕਰਕੇ ਰੱਖੇ ਵੇ ਪਾਪਾ।
ਅੱਜ ਕੰਮ।
ਹਾਂ, ਇਹਦੇ ਵਿੱਚ ਵੀ ਲੈਪਟਾਪ ਵਗੈਰਾ ਭਾਈ ਇਹ ਵੀ ਜ਼ਰੂਰੀ ਆ।
ਇਹ ਵੀ ਜ਼ਰੂਰੀ ਆ।
ਇਹਦੇ ਚ ਆਪਣੇ ਦੋਵਾਂ ਚ
ਮੇਰਾ ਫਸ ਗਿਆ ਜਦ ਮੈਂ ਪਾਇਆ।
ਇਹ ਦੋਵਾਂ ਚ ਆਪਣਾ ਰਿਜ਼ਕ ਆ।
ਹਾਂ, ਬਿਲਕੁਲ।
ਮੱਟ ਕੀ ਬੋਲਦੀ ਰਹਿੰਦੀ ਆ, ਏਅਰਪੋਰਟ ਨੂੰ ਚੱਲੇ ਆ, ਸਾਡਾ ਜਹਾਜ਼ ਮਿਸ ਹੋ ਰਿਹਾ ਖੜ੍ਹਾ, ਕੀ ਕਰੀਏ। ਗਪੋੜ ਮਾਰੀ ਜਾਂਦੀ ਆ ਖੜ੍ਹੀ। ਜਾਣਾ ਤੂੰ ਗੱਡੀ 'ਤੇ ਆ, ਉਹ ਵੀ ਮੰਗਵੀਂ 'ਤੇ। ਭਕਾਈ ਲੱਗੀ ਵੀ ਆ ਮਾਰਨ। ਘਰ ਵਾਲੇ ਦਾ ਉਹ ਵੀ ਡੰਗਰ, ਸਾਈਡ ਬੈਗ ਨੂੰ ਹੈਂਡ ਬੈਗ ਦੱਸੀ ਜਾਂਦਾ। ਉਹ ਡੰਗਰ ਆ, ਇਹਨੂੰ ਹੈਂਡ ਬੈਗ ਨਹੀਂ ਕਹਿੰਦੇ, ਸਾਈਡ ਬੈਗ ਕਹਿੰਦੇ ਆ, ਬੇਅਕਲਾ। ਲੈਪਟੋਪ ਤਾਂ ਦੇਖ ਲੈ ਕਿਵੇਂ ਪਾਇਆ, ਜਿਵੇਂ ਪਤਾ ਨਹੀਂ ਕਿੱਡੀ ਕੁ ਵੱਡੀ ਬਿਜ਼ਨਸਮੈਨ ਹੁੰਦੀ ਆ।
ਬਿਲਕੁਲ।
ਗੈਸ ਸਿਲੰਡਰ ਹੀ ਵਿਮਾਨ।
ਤੇ ਅਸੀਂ ਸਿਲੰਡਰ ਹੀ ਭਾਈ ਆਹ ਵਾਲੀ, ਇਹ ਆਹ ਸਿਲੰਡਰ ਹੀ ਅਸੀਂ ਲੈ ਆਂਦੀ ਜੀ ਮਾਲਾ ਤੋਂ ਹੈ। ਇੱਕ ਤਾਂ ਬੜਾ ਸਿਲੰਡਰ ਲਿਆਂਦਾ ਭਰਾ ਕੇ, ਇੱਕ ਆਹ ਵੀ ਲਿਆਂਦੀ ਹੈ ਜੀ ਭਰਾ ਕੇ, ਇਹ ਵੀ ਅਸੀਂ ਫੁੱਲ ਕਰਾ ਲਿਆਂਦੀ ਹੁਣ। ਅਹ ਇਹ ਸਾਨੂੰ ਬਹੁਤ ਜਗ੍ਹਾ ਇਹਦੀ ਲੋੜ ਪੈਣੀ ਆ ਕਿਤੇ, ਜਿੱਦਾਂ ਹੁਣ ਰਸਤੇ 'ਚ ਰੁਕਦੇ ਆ ਕਿਤੇ, ਮੈਗੀ ਮੂਗੀ ਬਣਾ ਲਈ ਅਸੀਂ, ਕਿਉਂਕਿ ਸਮਾਨ ਆਪਣਾ ਸਾਰਾ ਨਾਲ ਲੈ ਕੇ ਚੱਲੇ ਆ ਜੀ, ਮੈਗੀ ਵਗੈਰਾ, ਪਾਸਤਾ ਵਗੈਰਾ ਹਨਾ, ਕਿਉਂਕਿ ਉੱਥੇ
ਡੰਗਰ ਜੀ ਨਾ ਹੁਣ ਤਿਆਰ ਹੋਈ ਵੀ ਆ, ਇਹਦੇ ਨਾਲ ਜਿਹੜਾ ਮਰਜ਼ੀ ਕੱਪੜਾ ਪਵਾ ਦਿਓ, ਕੋਈ ਨਹੀਂ ਜੱਚਦਾ ਹੈਗਾ। ਹੁਣ ਐ ਲੱਗ ਰਹੀ ਆ ਜਿਵੇਂ ਥੈਲਾ ਪਾਇਆ ਕੇ ਖੜਾਈ ਹੁੰਦੀ ਆ। ਬੇਅਕਲ ਜੀ ਮਾਲਾ ਮਾਲਾ ਕਰਦੀ ਰਹਿੰਦੀ ਆ। ਸਾਰਾ ਸਮਾਨ ਤੇਰਾ ਮਾਲਾ ਤੋਂ ਹੀ ਆਉਂਦਾ, ਸਹੁਰਿਆਂ ਕੋਲ ਕੁਛ ਨਹੀਂ ਹੈਗਾ। ਆਹ ਸਿਲੰਡਰ ਹੀ ਸਾਫ਼ ਤਾਂ ਕਰ ਲੈਂਦੇ, ਕਿੰਨੀ ਗੰਦੀ ਕਰੀ ਵੀ ਆ, ਐਂ ਚੱਕ ਕੇ ਤੁਰ ਪਏ ਹੋ। ਸਾਫ਼ ਸਫਾਈ ਦਾ ਧਿਆਨ ਰੱਖਿਆ ਕਰੋ ਬੇਅਕਲੋ।
ਤੁਸੀਂ ਠਹਿਰ ਕੇ ਜਾਇਓ, ਪੰਜ ਵਲੌਗ ਬਣਾ ਲਿਆਇਓ ਮੇਰੇ ਚੈਨਲ ਤੇ ਪਾਉਣ। ਬਸ ਕੁਝ ਨਹੀਂ ਚਾਹੀਦਾ ਮੈਨੂੰ।
ਉਹ ਸਾਡੀ ਤਾਂ ਸਲਾਹ ਬਣਦੀ ਹੁਣ ਹੇਮਕੁੰਟ।
ਡੰਗਰ, ਤੇਰੇ ਵਲੋਗ ਨਹੀਂ ਹੁੰਦੇ, ਇਹ ਸਿੰਪਲ ਵੀਡੀਓ ਹੁੰਦੀਆਂ ਨੇ ਜਿਹਦੇ ਤੋਂ ਭਕਾਈ ਮਾਰਦੀ ਰਹਿੰਦੀ ਆ। ਚਾਹੀਦੇ ਨੇ ਤੈਨੂੰ ਪੰਜ ਵਲੋਗ। ਇੱਦਾਂ ਕਹਿ ਲਾ ਕਿ ਮੇਰੀ ਅਰਦਾਸ ਕਰਕੇ ਆਇਓ ਕਿ ਮੈਨੂੰ ਅਕਲ ਆਵੇ, ਅਕਲ ਦਵੇ ਰੱਬ।
ਚਾਹੇ ਦੋ ਤਿੰਨ ਵਾਰ ਇੱਥੇ ਮਸਾਲੇ ਪਏ ਤੇਰੇ, ਮਸਾਲੇ ਪਏ।
ਮੈਂ ਖੁੱਲੇ ਆ।
ਮਸਾਲੇ ਆ ਕਰਨੇ।
ਮਸਾਲੇ ਭਰਾਵਾ ਮੈਗੀ ਪਾਸਤੇ ਖਾਣੇ ਆ ਹੁਣ, ਹੋਈਆਂ ਥੋੜੀ। ਉੱਥੇ ਪਤਾ
ਸਾਰਾ ਕੁਝ ਘਰ ਪਿਆ ਹੈ, ਜ਼ਰੂਰੀ ਆਪਾਂ ਨੇ ਮੁੱਲ ਦਾ ਲੈਣਾ?
ਉੱਥੇ ਦੋ ਸੌ ਦੀ ਪਲੇਟ ਮਿਲਦੀ,
ਫਰੂਟ ਫਰਾਟ ਖਾਈਦਾ ਹੁੰਦਾ, ਜੂਸ ਜਾਸ ਪਈਦਾ ਹੁੰਦਾ ਏਦਾਂ ਨਹੀਂ।
ਫਰੂਟ ਵੀ ਲੈ ਜਾਊਂਗੇ ਕਿਲੋ ਜਾਂਦੇ ਜਾਂਦੇ।
ਇਹ ਬੇਅਕਲ ਜੀ ਨਾ ਬਹੁਤ ਸਿਆਣੀ ਬਣਦੀ ਆ, ਪਰ ਐਨੀ ਹੈ ਨਹੀਂ। ਕਹਿੰਦੀ ਘਰੇ ਪਿਆ ਸਮਾਨ ਇਹ ਜ਼ਰੂਰੀ ਮੁੱਲ ਦਾ ਲੈਣਾ ਏ। ਘਰ ਵਾਲੇ ਦਾ ਸੱਚ ਬੋਲਣ ਲੱਗਿਆ ਪਿਆ ਮੁੱਛੜ ਜਿਹਾ, ਕਹਿੰਦਾ ਦੋ ਸੌ ਦੀ ਪਲੇਟ ਆ ਬਾਹਰ। ਜੇ ਕਿਤੇ ਸਾਲਿਓ ਘੁੰਮਣ ਜਾਂਦੇ ਹੋ ਨਾ ਤਾਂ ਵਧੀਆ ਘੁੰਮਿਆ ਕਰੋ, ਕੰਜੂਸੀ ਨਾ ਕਰਿਆ ਕਰੋ, ਵਧੀਆ ਖਾਇਆ ਪੀਆ ਕਰੋ ਜਾ ਕੇ। ਆਹੀ ਹਾਲ ਇਹਦੇ ਪਿਓ ਦਾ ਏ, ਉਹ ਵੀ ਇੰਨੀ ਕੰਜੂਸੀ ਕਰਦਾ ਨਾ, ਕਿਤੇ ਜਾਂਦਾ ਜੇ ਬਹੁਤ ਕੰਜੂਸੀ ਕਰਦਾ, ਉਹ ਵੀ ਇਹੋ ਜਿਹੀ ਆ।
ਸ਼ਾਬਾਸ਼ ਨੇ ਮਾਤਾ ਜੀ ਸਾਡੇ ਉਧਰ ਮਿੱਠਾ ਲਈ ਖੜੇ ਆ। ਹੈ ਕਿਆ ਕਿਆ ਹੈ ਮੰਮੀ, ਕਿਆ ਇਹ ਚੀਨੀ ਆ?
ਚੀਨੀ।
ਅੱਛਾ, ਦਹੀਂ ਵਿੱਚ ਚੀਨੀ ਪਾਈ ਵੀ ਆ, ਠੀਕ ਆ।
ਆਂਟੀ ਕੋਲੀ ਮਿੱਠੇ ਦੀ ਤਾਂ ਐਂ ਚੱਕੀ ਫਿਰਦੀ ਆ ਜਿੱਦਾਂ ਨੂੰਹ ਨੂੰ ਕੈਨੇਡਾ ਭੇਜਣਾ ਹੁੰਦਾ ਏ। ਆਹ ਜਾਣਾ ਦੋ ਸੌ ਕਿਲੋਮੀਟਰ 'ਤੇ, ਦੂਜੇ ਦਿਨ ਵਾਪਸ ਆ ਜਾਣਾ। ਇਹ ਟੱਟਲ ਜਿਹੀ ਹਰਕਤ ਨਾ ਮੱਟ ਨੇ ਕਿਹਾ ਹੋਣਾ ਕਿ ਮੰਮੀ ਇੱਦਾਂ ਕਰਦੇ ਹਾਂ, ਵੀਡੀਓ ਵਧੀਆ ਬਣੂਗੀ, ਵਿਊ ਜ਼ਿਆਦਾ ਆਉਣਗੇ। ਕੋਈ ਹੋਰ ਤਾਂ ਕਿਸੇ ਦੀ ਸੋਚ ਹੈ ਨਹੀਂ, ਇਹ ਮੱਟ ਹੀ ਸੋਚ ਸਕਦੀ ਆ ਬਸ ਇੱਦਾਂ ਦੇ ਕੰਮ, ਹੋਰ ਕੋਈ ਨਹੀਂ ਕਰਦਾ ਹੈਗਾ।
ਪਾਈ ਵੀ ਆ, ਠੀਕ ਆ,
ਸੋ ਸੋ ਬਣਾਓ ਭਾਈ ਸਫਰ ਦਾ।
ਠੀਕ ਆ, ਠੀਕ ਆ।
ਨੇ ਦੇਤੀ।
ਹੈਂ ਲੈ ਮੰਮੀ ਪੰਜ ਸੌ ਤਾਂ ਦੇ ਦਿੰਦੀ, ਦੋ ਸੌ ਕਿਆ।
ਆ ਥੋੜੇ ਆ।
ਆਪਾਂ ਨੂੰ ਤਾਂ ਨਹੀਂ ਬਹੁਤ ਆ।
ਠੀਕ ਆ, ਠੀਕ ਆ। ਤੇ
ਲੈ ਭਾਈ,
ਲੈ ਤੂੰ ਮੇਰੇ ਲੈ ਲਾ।
ਦੇਖ ਤਾਂ ਜੰਮੀ ਆ।
ਹੂੰ ਬਾਈ ਬੜਾ ਬੜਾ ਸਵਾਦ।
ਜਮੀ ਨੂਰ ਸੁੱਤੀ ਪਈ ਆ।
ਉਹ ਮੰਮੀ ਨੇ ਵੀ ਨੂਰ ਨੂਰ ਵਾਲੀ ਉਹ ਗੱਲ,
ਵੈਰੀ ਗੁੱਡ ਮੰਮੀ।
ਨੂਰ ਵਾਲੀ ਉਹ ਗੱਲ ਮੰਮੀ ਨੇ ਸਾਨੂੰ ਕਰਤੀ ਜੰਮੀ।
ਆਂਟੀ ਕੈਨੇਡਾ ਥੋੜ੍ਹੀ ਚੱਲੀ ਆ ਜਿਹੜਾ ਇਹਦਾ ਮੂੰਹ ਮਿੱਠਾ ਕਰਾ ਰਹੇ ਹੋ, ਸ਼ਗਨ ਦੇ ਰਹੇ ਹੋ। ਆਂਟੀ ਵੀ ਵਿਚਾਰੀ ਕੀ ਕਰੇ, ਬੇਬਸ ਆ। ਇਹ ਸਾਰੀਆਂ ਹਰਕਤਾਂ ਤਾਂ ਮੱਟ ਕਰ ਕਰਵਾਉਂਦੀ ਆ, ਫਿਰ ਆਂਟੀ ਕਰਦੀ ਆ। ਮੱਟ ਕਿਵੇਂ ਚਮਲੀ ਫਿਰਦੀ ਆ ਓਏ। ਆਂਟੀ ਕਹਿੰਦੀ ਯੰਮੀ ਆ। ਇਹ ਭਾਂਡਾ ਜਿਹਾ ਸਾਰਾ ਕੁਛ ਨਾ ਆਪਣੀ ਸੱਸ ਤੋਂ ਕਰਵਾਉਂਦਾ ਏ, ਫਿਰ ਆਂਟੀ ਵਿਚਾਰੀ ਕਰਦੀ ਆ। ਕੀ ਜ਼ਮਾਨਾ ਆ ਗਿਆ ਯਾਰ।
ਖੁੱਲੀਆਂ ਕਰੀਆਂ ਪਈਆਂ ਤੁਸੀਂ।
ਉਹ ਤਾਂ ਹੋ ਜਾਣੀਆਂ, ਇਹ ਹੁਣ ਪੱਗ ਕਰਕੇ ਫਿਰ ਉਹ ਹੋ ਜਾਂਦੀਆਂ। ਲਓ ਭਾਈ ਗੱਡੀ
ਮਿੱਟੀ ਦਾ ਲੇਪ ਜਿਹਾ ਲਾ ਲਾ ਉਹਦੇ ਤੇ, ਐਨਕਾਂ ਲਾਉਣੀਆਂ ਤੇ ਨਹੀਂ ਆਣੀਆਂ।
ਨਵੀਆਂ ਦਵਾ ਦੇਣੀਆਂ ਹੁਣ ਤੈਨੂੰ ਮੈਨੂੰ।
ਤੇ ਲਓ ਜੀ ਬੂਟ
ਗੱਠ ਸਟਾਈਲ ਮਾਰਨ ਲੱਗੀ ਸੀ ਪਰ ਵੱਜਿਆ ਨਹੀਂ ਹੈਗਾ। ਮੁੱਛੜ ਦੀਆਂ ਐਨਕਾਂ ਲਾ ਕੇ ਸਟਾਈਲਿਸ਼ ਗਰਲ ਬਣ ਰਹੀ ਸੀ। ਜਠਾਣੀ ਵੀ ਮੂੰਹ 'ਤੇ ਬੇਇੱਜ਼ਤੀ ਕਰ ਰਹੀ ਹੈ, ਮਿੱਟੀ ਦਾ ਲੇਪ ਲਾ ਲਾ।
ਗੱਲ ਤੇ ਹਾਂ ਵੀ ਬੈਗ ਤਾਰ ਕੇ ਰੱਖ ਦੇ ਵਿੱਚ, ਇਹ ਕਾਹਨੂੰ ਚੱਕਿਆ ਵਾ ਮੈਂ।
ਕੋਈ ਨਹੀਂ, ਇੱਥੇ ਰੱਖ ਲੈਣਾ।
ਤੇ ਲਓ ਜੀ ਹੁਣ ਤਿਆਰੀ ਹੋ ਗਈ ਸਾਡੀ।
ਉਹ ਡੰਗਰਾ, ਉਹਨੂੰ ਸਟਾਈਲ ਤਾਂ ਮਾਰ ਲੈਣ ਦੇ, ਫੀਲਿੰਗ ਤਾਂ ਲੈ ਲੈਣ ਦੇ ਉਹਨੂੰ। ਸਾਈਡ ਬੈਗ ਉਹਨੇ ਪਾਇਆ, ਉਹਨੂੰ ਵੀਡੀਓ ਤਾਂ ਬਣਾ ਲੈਣ ਦੇ। ਪਹਿਲੀ ਵਾਰ ਉਹ ਘੁੰਮਣ ਚੱਲੀ ਆ, ਤੂੰ ਟੋਕੀ ਜਾਂਦਾ ਵਿੱਚੇ ਉਹ।
ਪਹੁੰਚ ਗਏ ਜੀ ਪਹਾੜਾਂ ਦੇ ਵਿੱਚ, ਠੀਕ। ਤੇ ਕਾਫੀ ਸੀ ਦੋ ਕੁ ਘੰਟੇ ਦਾ ਸਫ਼ਰ ਤੈਅ ਕਰ ਲਿਆ ਅਕੋਰਡਿੰਗ ਟੂ ਵੈਦਰ।
ਸੋ ਪਹੁੰਚੇ ਜੀ Green Valley Hotel and Restaurant. ਬਿਲਕੁਲ ਬਹੁਤ ਸੋਹਣੀ ਹੈ ਤੇ ਨੈਚੁਰੈਲਿਟੀ ਦੇ ਵਿੱਚ ਬਣਿਆ ਹੋਇਆ। ਦੇਖੋ ਕਿੰਨਾ ਸੋਹਣਾ ਲੱਗਦਾ ਹੈ ਕਿਤੇ ਤੇ ਆ।
ਗੱਠ ਪਹੁੰਚ ਗਈ ਪਹਾੜਾਂ 'ਚ। ਘਰ ਵਾਲਾ ਉਹਦਾ ਡੰਗਰ ਬੇਅਕਲ, ਉਹਨੂੰ ਵੀਡੀਓ ਨਹੀਂ ਬਣਾਉਣੀ ਆਉਂਦੀ ਹੈਗੀ। ਬੇਅਕਲਾ, ਚੰਗੀ ਤਰ੍ਹਾਂ ਦਿਖਾ ਤਾਂ ਦੇ ਰੈਸਟੋਰੈਂਟ, ਉਹਦੇ ਬਾਰੇ ਦੱਸ ਦਿਉ ਕੁਛ। ਆਪਣੀ ਭਕਾਈ ਮਾਰਨ ਲੱਗੇ ਪਏ ਨੇ ਸਾਲੇ।
ਵਾਹ ਜੀ ਵਾਹ, ਕਿਆ ਬਾਤਾਂ।
ਵਧੀਆ। ਨਾਲੇ ਨਾ ਸਰਦਾਰ ਜੀ, ਦੇਖੀ ਆਪਣੇ ਕੰਨ ਕੁੰਨ ਵੀ ਨਹੀਂ ਬੰਦ ਹੁੰਦੇ।
ਹਾਂ।
ਵਧੀਆ ਹੈ ਵੀ ਮਤਲਬ ਸੂਟ ਕਰ ਰਿਹਾ ਹੈ, ਏਦਾਂ ਕਹਿਣਾ ਚਾਹੁੰਦੀ ਮੈਂ ਤੁਹਾਨੂੰ।
ਹੂੰ। ਲਓ ਜੀ, ਆਹ ਹੋ ਗਈ ਹੋਟਲ ਦੇ ਅੰਦਰ ਐਂਟਰੀ।
ਅਜੇ ਕਿੱਥੇ ਆ ਹੋਟਲ, ਕਿਸ ਜਗ੍ਹਾ ਤੇ? ਸੁੰਦਰ ਨਗਰ ਠੀਕ ਹੈ।
ਸੁੰਦਰ ਨਗਰ।
ਇੱਥੋਂ ਤੋਂ ਕਿੰਨੇ ਕੁ ਦੂਰ ਆ ਮਨੀਕਰਨ ਸਾਹਿਬ?
ਗਿੱਟਕ ਕੰਨ ਨਹੀਂ ਬੰਦ ਹੁੰਦੇ, ਸੂਟ ਕਰ ਰਿਹਾ। ਕੀ ਕਹਿਣਾ ਚਾਹੁੰਦੀ ਆ ਤੂੰ? ਮੁੱਛੜਾਂ ਨਾਲ ਬਹਿ ਕੇ ਆ ਗਈ ਆ, ਉਹਨੂੰ ਪੁੱਛ ਲੈਂਦੀ ਕੀ ਨਾਮ ਆ ਜਗ੍ਹਾ ਦਾ, ਜਿਹੜਾ ਉੱਥੇ ਮਾਰਨੀ ਭਕਾਈ ਜ਼ਰੂਰੀ ਸੀ? ਬੇਅਕਲ।
ਵਧੀਆ ਬਣਾਇਆ ਹੋਇਆ ਬਾਈਆਂ ਨੇ, ਨੀਚੇ ਵੀ ਆ ਤੇ ਉੱਪਰ ਵੀ ਆ। ਚਾਰ ਪੰਜ ਮੰਜ਼ਿਲ ਹੀ ਹੋਣਾ ਜੈਸਮੀਨ, ਹਨਾ?
ਇਹ ਹੋ ਸਕਦਾ ਬਸ।
ਇਧਰੋਂ ਵਿਊ ਦੇਖੋ ਕਿਆ ਵਧੀਆ ਦਿਖਦਾ।
ਬਣਿਆ ਤਾਂ ਵਧੀਆ ਹੋਇਆ। ਇਹ ਡੰਗਰ ਪੁੱਛ ਤਾਂ ਉਹਨੂੰ ਐਵੇਂ ਰਿਹਾ ਜਿਵੇਂ ਪਹਿਲਾਂ ਉਹ ਚਾਰ ਪੰਜ ਗੇੜੇ ਲਾ ਗਈ ਹੁੰਦੀ ਆ। ਉਹ ਡੰਗਰ ਆ, ਉਹ ਵੀ ਤੇਰੇ ਵਰਗੀ ਹੋਈ ਆ, ਜਿੰਨਾ ਕੁ ਤੈਨੂੰ ਪਤਾ ਉਨਾ ਕੁ ਉਹਨੂੰ ਪਤਾ।
ਤੀਹ ਰੁਪਏ ਦਾ, ਜੇ ਦੁੱਧ ਦਾ ਪੀਣਾ ਤਾਂ ਚਾਲੀ ਰੁਪਏ ਦਾ, ਠੀਕ ਹੈ।
ਹੂੰ। ਦੁੱਧ ਜਿਹੜਾ ਉਹ
ਜੇ ਕੱਲਾ ਦੁੱਧ ਪੀਣਾ ਆਪਾਂ ਨੇ ਚੀਨੀ ਪਾ ਕੇ।
ਨਹੀਂ ਨਹੀਂ, ਚਾਹ ਚਾਹ ਆ।
ਮੈਂ ਵੈਸੇ ਤੁਹਾਨੂੰ ਦੱਸਦੀ ਆ ਵੀ ਰੇਂਜ ਠੀਕ ਹੈ।
ਹਾਂ ਹਾਂ, ਨਹੀਂ ਠੀਕ ਹੈ ਬਿਲਕੁਲ, ਹੋਟਲ ਦੇ ਹਿਸਾਬ ਨਾਲ ਤਾਂ ਰੇਂਜ ਬਿਲਕੁਲ ਸਹੀ ਹੈ ਨਾ। ਵੈਸੇ ਲੱਗਦਾ ਜ਼ਿਆਦਾ ਤਾਂ ਵੀ।
ਮੈਂ ਉਹੀ ਕਹਿੰਦੀ ਆ ਵੀ ਵੈਸੇ ਹਾਈ ਫਾਈ ਲੱਗਦਾ, ਉਸ ਹਿਸਾਬ ਨਾਲ ਆਪਾਂ ਨੂੰ ਰੇਂਜ।
ਹੂੰ। ਹਾਂ।
ਚਲੋ ਦੇਖੋ ਫਿਰ ਕੀ ਮੰਗਾਉਣਾ।
ਚਲੋ ਫਿਰ ਦੇਖਦੇ ਆਂ ਜੀ ਹੁਣ ਕੀ ਖਾਣਾ ਪੀਣਾ।
ਆ ਗਈ ਜੀ ਚਾਹ, ਦੇਖਿਓ ਚਾਹ।
ਪਾਗਲ ਜਿਹੇ ਕਿਵੇਂ ਕਰਨ ਲੱਗੇ ਵੇ ਨੇ ਰੇਟ ਦੇਖ ਕੇ। ਐਕਸ਼ਨ ਤਾਂ ਐਂ ਮਾਰਦੀ ਆ ਜਿਵੇਂ ਸਭ ਤੋਂ ਵੱਡੀ ਪ੍ਰਾਪਤੀ ਇਹਨੇ ਪਾ ਲਈ ਹੋਵੇ। ਚਾਹ ਨੂੰ ਕੀ ਦੇਖਣਾ, ਚਾਹ ਵਰਗੀ ਚਾਹ ਏ ਬੇਅਕਲੇ।
ਪਲੇਟ ਮੰਗਾਇਆ ਸੀਗਾ, ਉਹ ਖਾ ਕੇ ਦੇਖਦੇ ਆ ਨਵੀਂ ਚੀਜ਼।
ਨਵੀਂ ਚੀਜ਼ ਭਾਈ ਖਾ ਕੇ ਟਰਾਈ ਕਰਨੀ ਚਾਹੀਦੀ ਆ।
ਆ ਫਰੈਂਚ ਫਰਾਈਜ਼ ਰੱਖ ਤੇ ਉੱਪਰ ਦੋ ਤਿੰਨ ਆਲੂ ਵਾਲੇ।
ਹੂੰ। ਨੀਚੇ
ਚਲੋ ਜੀ, ਫਿਰ ਹੁਣ ਅਸੀਂ ਕਰਦੇ ਹਾਂ ਜੀ ਟਰਾਈ, ਫਿਰ ਤੁਹਾਨੂੰ ਦੱਸਦੇ ਹਾਂ ਵੀ ਕਿੱਦਾਂ ਦਾ ਸਵਾਦ ਹੈ। ਲੈ ਲਈ ਹਮਨੇ ਜੂਸ ਕੀ ਬੋਤਲ।
ਜੂਸ ਦੀ ਬੋਤਲ ਦਾ ਜ਼ਰੂਰੀ ਤੀ ਭਾਈ, ਚਾਹ ਜੈਸਮੀਨ ਨੇ ਪੀਤੀ ਨਹੀਂ।
ਤੇ ਮੈਂ ਵੀ ਤਾਂ ਆਪਣਾ ਪੋਟਾ ਪੂਰਾ ਕਰ ਲੂੰ।
ਹਾਂ।
ਕਿੰਨਾ ਸਵਾਦ ਸੀ ਯਾਰ ਅੰਦਰ,
ਨਹੀਂ ਵਾਕਿਓ ਬਾਈ ਨਜ਼ਾਰਾ ਆ ਗਿਆ ਐਨ, ਹਨਾ। ਬਹੁਤ, ਹਾਂ, ਬਹੁਤ ਟੇਸਟੀ ਸਮਾਨ ਬਣਾਇਆ ਹੋਇਆ ਤਾਂ ਇਹਨਾਂ ਨੇ।
ਨਾ ਜ਼ਿਆਦਾ ਆਇਲੀ ਸੀਗਾ।
ਇਹ ਡੰਗਰੇ, ਭਕਾਈ ਤਾਂ ਤੂੰ ਇੰਨੀ ਮਾਰਦੀ ਹੁੰਦੀ ਸੀ, ਮੈਨੂੰ ਆਹ ਦੁਕਾਨ ਵਾਲੇ ਨੇ ਬੁਲਾਇਆ। ਤੈਨੂੰ ਉਹਨਾਂ ਨੇ ਕਦੇ ਵੈਜ ਕਟਲੈਟ ਖਵਾਇਆ ਨਹੀਂ ਹੈਗਾ? ਤੈਨੂੰ ਦੇਖਿਆ ਨਹੀਂ ਤੂੰ ਕਦੇ? ਲੋਕਾਂ ਨੂੰ ਨਾ ਦੱਸ, ਲੋਕਾਂ ਨੇ ਖਾਧਾ ਹੋਇਆ ਏ। ਜੇ ਤੂੰ ਨਹੀਂ ਨਾ ਖਾਧਾ, ਲੋਕਾਂ ਨੇ ਖਾਇਆ ਹੋਇਆ ਏ। ਇਹ ਬੇਅਕਲ ਜਿਹਾ ਡੰਗਰ ਜਿਹਾ ਕਿਵੇਂ ਡਕਾਰ ਮਾਰਨ ਲੱਗਿਆ ਹੋਇਆ, ਜਨਾਨੀ ਦਿਖਾਊ ਮਹਿਕਮਾ।
ਤੇਰਾ ਰੋਏ ਆ ਅੱਜ। ਚਲੋ।
ਤੁਸੀਂ ਕਿਉਂ ਰੋਏ? ਕਿੰਨੇ ਰਵਾਇਆ ਤੁਹਾਨੂੰ?
ਯਾਰ, ਬਸ ਏਦਾਂ ਹੀ।
ਕਿੰਨੇ?
ਲੈ ਕਿਸੇ ਨੇ ਵੀ।
ਕਿੰਨੇ ਰਵਾਤਾ ਤੁਹਾਨੂੰ?
ਤੁਹਾਨੂੰ ਕਿਹਨੇ ਰਵਾਣਾ?
ਆਪੇ ਤੁਸੀਂ ਕਹਿੰਦੇ ਰੋਂਦੇ ਰਹੀਦਾ।
ਬਸ ਏਦਾਂ ਹੀ। ਅੱਜ ਕੱਲ ਨਾ ਲੋਕੀ ਜਿਹੜੇ ਮੁੰਡੇ ਆ ਖਰਾਬ ਹੋ ਗਏ, ਸਿੱਧੀ ਜਿਹੜੀ ਗੱਲ ਆ।
ਖਰਾਬ ਹੋ ਗਏ।
ਕੁੜੀਆਂ ਵੀ ਖਰਾਬ ਹੋ ਗਈਆਂ, ਪਰ ਨਾ ਚੰਗੇ ਨਹੀਂ ਲੱਗੀਦਾ।
ਹੂੰ।
ਪਤਾ ਕੀ ਹੈ, ਦੇਖ ਮੇਰੀ ਬਣੀ ਇੱਥੇ ਇੱਜ਼ਤ, ਸਿੱਧੀ ਜਿਹੜੀ ਗੱਲ ਆ।
ਹੂੰ।
ਸਾਰੇ ਅੰਮ੍ਰਿਤਸਰ ਦੇ ਵਿੱਚ, ਬੱਸ ਅੱਡੇ ਦੇ ਵਿੱਚ ਜੇ ਕੋਈ ਸਾਰੇ ਜਾਣਦੇ, ਸਿਕਿਉਰਿਟੀ ਗਾਰਡ ਸਭ ਜਾਣਦੇ।
ਬੱਸ ਅੱਡੇ 'ਚ ਇੱਜ਼ਤ ਬਣੀ। ਠੀਕ। ਬੱਲੇ, ਸਿਕਿਉਰਿਟੀ ਗਾਰਡ ਵੀ ਜਾਂਦੇ।
ਹਾਂਜੀ ਹਾਂਜੀ ਹਾਂਜੀ। ਯਾਰ ਫਿਰ ਇਹ ਗਲਤ ਕੰਮ ਕਰਾਂਗੇ ਤਾਂ ਤੁਹਾਨੂੰ ਪਤਾ ਲੋਕੀ ਨਹੀਂ ਚੰਗੇ ਨਹੀਂ ਲੱਗੀਦਾ।
ਇਹ ਨਵੀਂ ਆਈਟਮ ਲਾਂਚ ਹੋ ਗਈ ਆ ਮਾਰਕੀਟ 'ਚ, ਜੈਸਮੀਨ ਦੀ ਭੈਣ। ਜਬਲੀਆਂ ਜੈਸਮੀਨ ਵਾਂਗੂ ਮਾਰਨ ਲੱਗੀ ਵੀ ਆ। ਕਹਿੰਦੀ ਲੋਕ ਖਰਾਬ ਹੋ ਗਏ। ਖਰਾਬ ਤਾਂ ਤੂੰ ਵੀ ਲੱਗਦੀ ਆ ਤੇਰੇ ਲੱਛਣਾਂ ਤੋਂ, ਜਿਵੇਂ ਦੀਆਂ ਹਰਕਤਾਂ ਕਰਨ ਲੱਗੀ ਵੀ ਆ। ਰਾਤ ਨੂੰ ਕੀ ਕਰਨ ਲੱਗੀ ਵੀ ਆ ਇੱਥੇ? ਕਹਿੰਦੀ ਮੇਰੀ ਇੱਜ਼ਤ ਬਹੁਤ ਆ ਬੱਸ ਸਟੈਂਡ 'ਚ। ਦੇਖ ਲਓ ਇਹਦੀ ਇੱਜ਼ਤ। ਇਹ ਮੈਨੂੰ ਹੋਰੇ ਟਾਈਪ ਦੀ ਲੱਗੀ ਜਾਂਦੀ ਆ ਯਾਰ, ਬੇਅਕਲ ਜੀ। ਸੁੱਡਲ ਜੇ ਪਤਾ ਨਹੀਂ ਕਿੱਥੋਂ ਆਉਂਦੇ ਨੇ।
ਇੱਕ ਨਾ ਢਿੱਲੋਂ ਆ, ਢਿੱਲੋਂ ਬਹੁਤ ਜ਼ਿਆਦਾ ਹੀ ਮਸ਼ਹੂਰ ਆ।
ਢਿੱਲੋਂ ਪ੍ਰੀਤ, ਮੁੱਛਾਂ ਵਾਲਾ?
ਮੈਂ ਤੈਨੂੰ ਦਿਖਾਉਂਦੀ, ਹਾਂ ਹਾਂ ਹਾਂ।
ਮੁੱਛਾਂ ਵਾਲਾ।
ਹਾਂਜੀ ਹਾਂਜੀ। ਉਹਦੇ ਕੋਲੇ ਯਾਰ ਮੇਰੀ ਗੱਲ ਸੁਣ,
ਹਾਂ, ਮਸ਼ਹੂਰ ਆ, ਵਧੀਆ ਬੰਦਾ।
ਉਹਦੇ ਕੋਲੇ ਨਾ ਆਪਣੇ ਕੋਲੇ ਪੰਜ ਛੇ ਗੱਡੀਆਂ ਉਹਦੇ ਕੋਲੇ। ਮਿਲੀਏ ਯਾਰ ਉਹਨੂੰ ਕਿਤੇ ਕਿਸੇ ਦਿਨ ਨਾ।
ਆਹੋ, ਮਿਲ ਲਓ ਮਿਲ ਲਓ।
ਮੈਨੂੰ ਮਿਲਦਾ ਨਹੀਂ ਤੇ ਕਿੱਥੇ ਮਿਲਾਂ?
ਮੈਸੇਜ ਕਰੋ, ਲੈ ਉਹਨਾਂ ਤੁਹਾਨੂੰ ਨਾਲ ਹੀ ਝੱਟ ਰਿਪਲਾਈ ਕਰ ਦੇਣਾ।
ਕੀਤਾ ਮੈਂ ਮੈਸੇਜ।
ਢਿੱਲੋਂ ਪ੍ਰੀਤ ਬਾਈ, ਮਿਲ ਲਾ ਪਹਿਲਾਂ ਇਹਨੂੰ। ਤੇਰੀਆਂ ਗੱਡੀਆਂ 'ਤੇ ਫਿਦਾ ਹੋਈ ਫਿਰਦੀ ਆ। ਸਪੈਸ਼ਲ ਇੰਟਰਵਿਊ ਕਰ ਲਿਆ ਉਹਨੇ ਤੇਰੇ ਕਰਕੇ। ਉੱਦੀ ਨਾ ਪੁੱਠਾ ਸਿੱਧਾ ਕਦਮ ਚੱਕ ਲਏ ਕੋਈ ਇਹ, ਤੇਰੀ ਜਾਨ ਨੂੰ ਸਿਆਪਾ ਪੈ ਜਾਊਗਾ। ਨਹੀਂ ਸਾਰੇ ਕੰਮ ਕਾਰ ਛੱਡ ਕੇ ਮਿਲ ਕੇ ਜਾ ਇਹਨੂੰ ਪਹਿਲਾਂ, ਜੇ ਆਪਣੀ ਜਾਨ ਬਚਾਉਣੀ ਆ ਤੂੰ।
ਜੇਕਰ ਕਿਸੇ ਮੁੰਡੇ ਨੂੰ, ਕੁੜੀ ਨੂੰ ਜਾਂ ਜੀ ਐਫ ਦੀ ਲੋੜ ਆ, ਜੇਕਰ ਕਿਸੇ ਦਾ ਵਿਆਹ ਹੋਇਆ।
ਅੱਛਾ, ਇਹਨਾਂ ਨੂੰ ਮੈਸੇਜ ਕੀਤਾ। ਠੀਕ ਹੈ, ਤੇ ਗੱਲਬਾਤ ਨਹੀਂ ਹੋਈ ਤੁਹਾਡੀ ਇਹਨਾਂ ਨਾਲ?
ਇਹ ਸੋਨੂੰ ਕਾਲੋ ਜੀ ਕਿਵੇਂ ਦੀਆਂ ਪ੍ਰਮੋਸ਼ਨਾਂ ਕਰਨ ਲੱਗੀ ਵੀ ਹੈ, ਜੀ ਐਫ ਬੀ ਐਫ ਦੀ ਲੋੜ ਆ। ਇਹ ਬੇਅਕਲ ਜੀ ਨੂੰ ਅਕਲ ਹੀ ਨਹੀਂ ਹੈਗੀ। ਫਿਰ ਇਹ ਵਿਕਟਮ ਕਾਰਡ ਖੇਡਣ ਲੱਗ ਜਾਂਦੇ ਨੇ, ਅਸੀਂ ਗਰੀਬ ਆ।
ਹੂੰ।
ਅਗਲਿਆਂ ਖੁਦ ਆਂਦੀਆਂ ਬੰਦਿਆਂ ਨੂੰ।
ਕੀ? ਅੱਛਾ ਅੱਛਾ।
ਕੀ ਆ ਤੈਨੂੰ ਦੱਸਾਂ, ਵੀਡੀਓ ਏਦਾਂ ਹੀ ਬੰਨ।
ਹਾਏ ਹਾਏ।
ਸਮਝ ਗਿਆ ਤੂੰ ਗੱਲ? ਸਮੈਕ ਪੀਂਦੀਆਂ, ਸਮੈਕ।
ਸਮੈਕ, ਅੱਛਾ।
ਅੱਜ ਕੱਲ ਪ੍ਰੈਗਾ ਖਾਂਦੀਆਂ, ਸਮੈਕ ਪੀਂਦੀਆਂ, ਟ੍ਰੈਮਾਡੋਲ ਗੋਲੀਆਂ ਖਾਂਦੀਆਂ।
ਤੁਹਾਨੂੰ ਕਿਹਨੇ ਦੱਸਿਆ ਇੰਨੀਆਂ ਗੱਲਾਂ?
ਯਾਰ ਸਾਨੂੰ ਪਤਾ ਆ ਖਾਂਦੀਆਂ ਯਾਰ, ਸਾਨੂੰ ਪਤਾ ਖੁਦ ਨੂੰ।
ਕਿੱਦਾਂ?
ਯਾਰ ਅੱਜ ਕੱਲ ਤੈਨੂੰ ਪਤਾ ਹੀ ਆ, ਹੋਟਲਾਂ 'ਚ ਜਾਂਦੇ, ਪਤਾ ਯਾਰ ਤੈਨੂੰ ਸਭ ਪਤਾ ਆ। ਇਕੱਲੇ ਰਵਾਂਗੇ ਨਾ, ਉਹ ਬਹੁਤ ਵਧੀਆ ਜ਼ਿੰਦਗੀ ਆਪਣੀ।
ਸਹੀ ਗੱਲ ਹੈ।
ਐਵੇਂ ਤੁਹਾਨੂੰ ਪਤਾ ਕੱਲ ਨੂੰ ਬੰਦਾ ਫਸ ਜਾਂਦਾ ਆ, ਸੌ ਗੱਲਾਂ ਹੁੰਦੀਆਂ, ਵੀਡੀਓ ਪਾਉਂਦੇ ਸਾਰੇ ਲੋਕੀ ਵੇਂਦੇ ਆ।
ਬਿਲਕੁਲ ਬਿਲ- ਬਿਲਕੁਲ ਬਿਲਕੁਲ।
ਆਪਾਂ ਮਾੜੀ ਤੇ ਨਹੀਂ ਨਾ ਪਾਉਂਦੇ, ਜੇ ਤਾਂ ਆਪਾਂ ਮਾੜੀ ਪਾਈਏ ਫਿਰ
ਹੂੰ। ਇੱਕ ਤੁਸੀਂ ਜਿਹੜਾ ਪਿਛਲੇ ਡਾਇਲੌਗ,
ਇਹ ਪਾਗਲ ਨੂੰ ਸਾਰਾ ਕੁਛ ਹੀ ਪਤਾ ਏ। ਇਹ ਵੀ ਮੈਨੂੰ ਲੱਗਦਾ ਕਰਦੀ ਹੋਣੀ, ਲੱਛਣਾਂ ਤੋਂ ਤਾਂ ਲੱਗ ਹੀ ਰਿਹਾ ਕਿ ਕੁਛ ਨਾ ਕੁਛ ਤਾਂ ਕਰਦੀ ਹੈ ਇਹ। ਆਵਾਜ਼ ਦੇਖੋ ਇਹਦੀ ਕਿਵੇਂ ਬੰਦਿਆਂ ਵਾਂਗੂ ਆ, ਫਸੀ ਜਾਂਦੀ ਆ। ਇਹ ਵੀ ਟਰਾਮਾਡੋਲ ਤਾਂ ਨਹੀਂ ਖਾਂਦੀ ਕਿਤੇ, ਭਕਾਈ ਮਾਰਨ ਲੱਗੀ ਵੀ ਆ ਬਹਿ ਕੇ।
ਮਹਾਰਾਜ ਦੀ ਕਿਰਪਾ ਨਾਲ ਚੜ੍ਹਦੀ ਰਵੇ ਵੀਡੀਓ।
ਹੁਣ ਜਿਵੇਂ ਆਪਾਂ ਬੈਠੇ ਹਾਂ ਇੱਥੇ, ਲੋਕੀ ਵੇਖਦੇ ਪਏ ਜੇ ਆਣ ਜਾਣ।
ਤੇ ਫਿਰ ਕਿਹੜੀ ਗੱਲ, ਲੋਕਾਂ ਦੀ ਆਪਾਂ ਪਰਵਾਹ ਨਹੀਂ ਕਰਦੇ, ਵੇਂਦੇ ਰਹਿਣ ਦੋ, ਫਿਰ ਕਿਹੜੀ ਗੱਲ ਆ, ਕੋਈ ਚੱਕਰ ਨਹੀਂ ਯਾਰ। ਲੋਕੀ ਤੇ ਪਾਗਲ ਆ, ਇਵੇਂ ਵੇਖੀ ਜਾਂਦੇ, ਇਵੇਂ ਯਾਰ ਵੇਖੀ ਜਾਂਦੇ। ਲੋਕੀ ਵੇਂਦੇ ਕਿਉਂ ਇੰਨੇ, ਕੀ ਚੱਕਰ ਆ?
ਲੋਕ
ਇਹ ਕਿਰਲੀ ਜੀ ਲੋਕਾਂ ਨੂੰ ਪਾਗਲ ਕਹੀ ਜਾਂਦੀ ਆ। ਪਾਗਲ ਤਾਂ ਤੂੰ ਆ ਬੇਅਕਲੇ, ਕੋਈ ਹਰਕਤ ਕਰ ਰਹੀ ਹੋਣੀ ਤਾਂ ਹੀ ਲੱਗੇ ਵੇ ਦੇਖਣ, ਨਹੀਂ ਇੱਦਾਂ ਥੋੜ੍ਹੀ ਕੋਈ ਦੇਖਦਾ ਹੁੰਦਾ ਕਿਸੇ ਨੂੰ।
ਮਤਲਬ ਕਿ ਸਿੱਧੀ ਜਿਹੀ ਹੋ ਕੇ ਵੀਡੀਓ ਬਣਾਵੇਂਗੀ ਨਾ, ਓਨੀ ਤੇਰੀ ਵੀਡੀਓ ਚੜੂਗੀ।
ਹੂੰ
ਉਹ ਵੇਖਿਆ ਸੀਤੋ ਵਾਲਾ ਵਾ।
ਲੋਕੀ ਕਹਿੰਦੇ ਜਿੰਨੀ ਸਿੱਧੀ ਹੋ ਕੇ ਬਣਾਏਗੀ, ਉਨੀ ਵੀਡੀਓ ਚੜੇਗੀ। ਤਾਂ ਤਾਂ ਫਿਰ ਤੁਸੀਂ ਜਾਣ ਕੇ ਐਕਟਿੰਗ ਕਰਦੇ ਹੁੰਦੇ ਆ?
ਹਾਂ, ਮੇਰੀ ਜਾਣ ਕੇ ਕਰਦੀ, ਜਾਣ ਕੇ ਕਰਦੀ ਹੋਰ ਕਿਤੇ। ਮੇਰੀ ਗੱਲ, ਹਾਂਜੀ, ਮੇਰੀ ਗੱਲ
ਹੈਂ? ਅੱਛਾ।
ਇਹ ਕਿਰਲੀ ਦਾ ਹਾਲ ਦੇਖ ਲਓ, ਜਿਹੜੇ ਇਹਨਾਂ ਨੂੰ ਦੇਖਦੇ ਆ ਨਾ, ਉਹਨਾਂ ਦਾ ਇੱਦਾਂ ਫੁੱਦੂ ਖਿੱਚਦੀ ਆ ਇਹ ਪਾਗਲ ਜੀ ਡੰਗਰ। ਇਹ ਜਾਣ ਕੇ ਸਿੱਧੇ ਜਿਹੇ ਬਣ ਜਾਂਦੇ ਆ, ਗਰੀਬ ਜਿਹੇ ਬਣ ਜਾਂਦੇ ਆ, ਫਿਰ ਵੀਡੀਓ ਲੱਗ ਜਾਂਦੇ ਆ ਪਾਉਣ, ਆਪਣੇ ਲੋਕਾਂ ਨੂੰ ਲੁੱਟ ਲੈਂਦੇ ਨੇ। ਆਪਣੇ ਲੋਕ ਤਾਂ ਅੱਧੇ ਹੈ ਭੋਲੇ ਨੇ ਵਿਚਾਰੇ।
ਉਦੋਂ ਕਰਦੀ ਆ ਕਿ ਜਦੋਂ ਨਾ ਜਿੱਦਾਂ, ਮੇਰੀ ਗੱਲ ਸੁਣ, ਜਿੱਦਾਂ ਹੁਣ ਤੁਸੀਂ ਆਏ ਜੇ ਤੇ ਉਹ ਆਪਾਂ ਨੂੰ ਨਾ ਏਦਾਂ ਹੀ ਆਟੇ ਸਾਟੇ ਮਿਲ ਗਏ ਆਟੇ ਛਾਟੇ, ਤੇ ਆਂਦੇ ਕਿ ਭੈਣ ਤੁਹਾਡੇ ਨਾਲ ਨਾ ਅਸੀਂ ਵੀਡੀਓ ਬਣਾਉਣੀ ਆ।
ਜੀ ਖਾਨ ਨੂੰ ਕ- ਕਦੀ ਆਇਆ ਕੰਮ ਤੁਹਾਡੇ? ਹੂੰ ਅੱਛਾ। ਅੱਛਾ।
ਮੈਂ ਕਿਹਾ ਕੋਈ ਗੱਲ ਨਹੀਂ ਵੀਰ ਜੀ, ਬਣਾ ਲਓ।
ਇਹ ਪਾਗਲ ਜੀ ਕਿੰਨੀ ਭਕਾਈ ਮਾਰਨ ਲੱਗੀ ਵੀ ਆ, ਨਾਲੇ ਉਹ ਵਿਚਾਰੇ ਜੀ ਖਾਨ ਦੀ ਬਦਨਾਮੀ ਕਰ ਰਹੀ ਆ, ਬੇਅਕਲ ਸੂਡਣ।
ਗੱਲ ਐ ਤੇ ਹੁਣ ਕਿਹਨੂੰ ਕਹਿੰਦੇ ਹੋਲਡ ਰੱਖਿਓ।
ਮੈਂ ਨਹੀਂ ਕਰਦਾ। ਤੁਸੀਂ ਕੁੜੀ ਹੋ, ਤੁਹਾਡੇ ਨਾਲ ਨਹੀਂ ਕਰਨੇ ਆ। ਤੁਸੀਂ ਖੁਸਰਾ ਹੈਗੇ।
ਕੋਈ ਗੱਲ ਨਹੀਂ। ਕੀ ਕਿਹਾ, ਕੀ ਕਿਹਾ?
ਤੁਸੀਂ ਖੁਸਰਾ, ਤੁਸੀਂ ਤੁਸੀਂ ਕੁੜੀ ਹੋ।
ਇਹ ਡੰਗਰ ਜੀ ਨਾ ਕੁਛ ਖਾਂਦੀ ਲੱਗਦੀ ਆ, ਕਿਵੇਂ ਬਹਿ ਕੇ ਆਪਣੀ ਬੇਇੱਜ਼ਤੀ ਕਰਵਾਉਣ ਲੱਗੀ ਵੀ ਆ, ਉੱਤੋਂ ਬਣ ਰਹੀ ਆ ਵੀਡੀਓ। ਇਹ ਪ੍ਰਜਾਤੀਆਂ ਆਉਂਦੀਆਂ ਕਿੱਥੋਂ ਨੇ? ਸੱਪ ਵਾਂਗੂ ਨਿਕਲਦੀਆਂ ਨੇ ਖੁੱਡ 'ਚੋਂ, ਬੇਅਕਲ ਜਿਹੀਆਂ।
ਇਹਦੇ 'ਚ, ਹਾਏ ਹਾਏ, ਇਹਦੇ 'ਚ ਤੇ ਪ੍ਰਭ ਨੇ ਮੰਗਾ ਲਿਆ ਇੱਕ ਲੱਖ ਦਾ ਸੈੱਟ, ਇੱਕ ਲੱਖ ਡੇਢ ਲੱਖ ਦਾ ਤੇ ਹੋਣਾ ਹੀ ਆ ਇਹ। ਵਾਹਿਗੁਰੂ ਵਾਹਿਗੁਰੂ, ਸਿੱਧਾ ਸੋਨੇ ਨੂੰ ਹੀ ਹੱਥ ਮਾਰਿਆ ਪ੍ਰਭ ਨੇ। ਆ ਹੈ ਜੀ ਸੋਨੇ ਦਾ ਸੈੱਟ, ਇਹ ਘੱਟੋ ਘੱਟ ਹੋਊਗਾ ਇੱਕ ਡੇਢ ਲੱਖ ਦਾ ਹੋਊਗਾ, ਠੀਕ ਆ। ਨਾਲ ਇਹਦੇ ਏਅਰਿੰਗ ਆ, ਠੀਕ ਆ, ਨਾਲ ਇਹਦੇ ਏਅਰਿੰਗ ਆ, ਤੇ ਇਹ ਡੇਢ ਕੁ ਲੱਖ ਤੱਕ ਆਇਆ ਹੋਣਾ, ਡੇਢ ਦੋ ਲੱਖ ਦਾ ਬਣਿਆ ਹੋਣਾ। ਜਿਹੜੇ ਹਿਸਾਬ ਨਾਲ ਅੱਜ ਕੱਲ੍ਹ ਸੋਨਾ ਚੱਲਣ ਡਿਆ ਹੈ ਨਾ, ਉਸ ਹਿਸਾਬ ਨਾਲ ਹੋਣਾ ਆ ਡੇਢ ਦੋ ਲੱਖ।
ਮੱਖੀ ਦਾ ਹਾਲ ਤਾਂ ਦੇਖ ਲਓ, ਕਿਵੇਂ ਬਹਿ ਕੇ ਗਪੋੜ ਮਾਰਨ ਲੱਗੀ ਵੀ ਆ। ਮੱਖੀ, ਦੁਨੀਆ ਸਿਆਣੀ ਹੋ ਗਈ ਹੁਣ, ਬਿਨਾਂ ਲੋਜਿਕ ਤੋਂ ਗਪੋੜ ਨਹੀਂ ਚੱਲਦੇ। ਅੱਜ ਦੀ ਵੀਡੀਓ ਆਪਣੀ ਇੱਥੇ ਤੱਕ ਸੀ। ਸਾਰੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ।